ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਆਪਣੇ Punjab De Pind 01 channel ਤੇ ਜਿਹੜੇ ਵੀਰ ਭੈਣ ਜੁੜੇ ਹੋਏ ਨੇ, ਉਹ ਇਸੇ ਤਰ੍ਹਾਂ ਹੀ ਜੁੜਦੇ ਰਹਿਣਾ ਜੀ। ਅੱਜ ਸੋਚਿਆ ਵੀ ਆਪਾਂ ਨੇ ਵੀ ਜਿਹੜੇ ਆਪਣੇ ਭੈਣ ਭਾਈ ਵੀਰ ਆਪਾਂ ਨੂੰ ਹਰੇਕ ਹਫ਼ਤੇ ਦੀ ਤਰ੍ਹਾਂ ਜੁੜੇ ਰਹਿੰਦੇ ਨੇ ਤੇ ਆਪਾਂ ਉਹਨਾਂ ਦੇ ਨਾਂ ਵੀ ਬੋਲ ਦਈਏ। ਜਿਵੇਂ ਤੁਸੀਂ ਕਮੈਂਟਾਂ ਰਾਹੀਂ ਨਾਈਸ ਕਹਿਣਾ ਪਸੰਦ ਕਰਦੇ ਹੋ, ਬਹੁਤ ਵਧੀਆ ਮਤਲਬ ਕਹਿੰਦੇ ਹੋ, ਇਸੇ ਤਰ੍ਹਾਂ ਹੀ ਸਾਡਾ ਵੀ ਜੀ ਕਰਿਆ ਵੀ ਤੁਹਾਡੇ ਸਪੈਸ਼ਲ ਨਾਂ ਬੋਲ ਕੇ ਹੀ ਵੀਡੀਓ ਬਣਾਈਏ। ਤੇ ਵੀਡੀਓ ਜਿਹੜੀ ਹੁਣ ਤੁਸੀਂ ਜ਼ਿੰਮੇਵਾਰੀ ਦਿਓ, ਹੋਰ ਵੀ ਵੀਡੀਓ ਕਿੰਨੀਆਂ ਨੇ ਆਪਣੀਆਂ, ਵੀਡੀਓ ਨੂੰ ਜ਼ਰੂਰ ਜਾਣੀ ਜਿਹੜੇ ਭੈਣ ਭਾਈ ਨੇ ਨਹੀਂ ਦੇਖੀ ਉਹ ਜ਼ਰੂਰ ਦੇਖਿਓ ਤੇ ਆਪਣੇ ਰਿਸ਼ਤੇਦਾਰਾਂ ਭੈਣ ਭਾਈਆਂ ਨੂੰ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਸੀਂ ਸੋਚਿਆ ਵੀ ਤੁਹਾਡੇ ਹਫ਼ਤੇ ਵਿੱਚ ਦੋ ਇੱਕ ਵੀਡੀਓ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਨਾਮ ਬੋਲਿਆ ਕਰਾਂਗੇ। ਜਿਹੜੇ ਆਪਾਂ ਨੂੰ ਪਹਿਲੇ 20 ਬੰਦੇ ਆਪਾਂ ਨੂੰ ਕਮੈਂਟ ਕਰਿਆ ਕਰਨਗੇ, ਉਹਨਾਂ ਦੇ ਨਾਂ ਜਾਣੀ ਜ਼ਰੂਰ ਬੋਲਿਆ ਕਰਾਂਗੇ। ਤੇ ਜਿਵੇਂ ਤੁਸੀਂ ਸਾਡਾ ਇਹੀ ਹੌਸਲਾ ਹੁੰਦਾ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਸਾਨੂੰ ਪਸੰਦ ਕਰ ਰਹੇ ਹੋ, ਠੀਕ ਹੈ ਨਾ ਜੀ। ਤੇ ਇਸੇ ਤਰ੍ਹਾਂ ਹੀ ਅਸੀਂ ਵੀ ਕੋਸ਼ਿਸ਼ ਕਰਿਆ ਕਰਾਂਗੇ, ਤੁਹਾਡੇ ਨਾਂ ਜ਼ਰੂਰ ਬੋਲਿਆ ਕਰਾਂਗੇ, ਭਾਵੇਂ ਸਾਨੂੰ ਸਪੈਸ਼ਲ ਵੀਡੀਓ ਨਾ ਬਣਾਉਣੀ ਪਵੇ, ਅਸੀਂ ਸਪੈਸ਼ਲ ਵੀਡੀਓ ਬਣਾ ਕੇ ਵੀ ਤੁਹਾਡੇ ਨਾਂ ਜ਼ਰੂਰ ਬੋਲਿਆ ਕਰਾਂਗੇ ਤੇ ਤੁਹਾਡਾ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰਾਂਗੇ। ਹੁਣ ਵਿੱਚ ਭੈਣ ਨੇ ਵੀਰ ਨੇ ਆਪਣੀ ਹਰੇਕ ਵੀਡੀਓ ਤੇ ਕਮੈਂਟ ਕਰਨਾ ਹੀ ਕਰਨਾ, ਉਹਨਾਂ ਨੇ ਹਰੇਕ ਵੀਡੀਓ 'ਤੇ ਪਸੰਦ ਕਰਨਾ। ਤੁਹਾਨੂੰ ਇਹੀ ਕਹਿਣੇ ਆ ਵੀ ਭਾਈ ਤੁਹਾਨੂੰ ਜਿਹੜੀ ਵੀ ਵੀਡੀਓ 'ਚ ਮਤਲਬ ਕਿਸੇ ਦੀ ਐਕਟਿੰਗ ਬਾਰੇ ਕੋਈ ਉਹ ਹੁੰਦਾ, ਤੁਹਾਨੂੰ ਜ਼ਰੂਰ ਦੱਸਿਆ ਕਰੋ ਵੀ ਭਾਈ ਇਹਨੇ ਐਕਟਿੰਗ ਵਧੀਆ ਨਹੀਂ ਕਰੀ ਜਾਂ ਕੋਈ ਇਸ ਬਾਰੇ ਕੋਈ ਗਲਤ ਉਹ ਕਰਿਆ, ਤਾਂ ਸਾਨੂੰ ਇਹੀ ਗੱਲ ਦਾ ਪਤਾ ਲੱਗਦਾ ਜੀ ਜਦ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਦੇ ਹੋ। ਸਾਡਾ ਇਹੀ ਹੌਸਲਾ ਵਧਾਈ ਹੁੰਦਾ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਡਾ ਇਹੀ ਹੌਸਲਾ ਹੁੰਦਾ, ਇਸੇ ਤਰ੍ਹਾਂ ਹੀ ਹੌਸਲਾ ਵੱਧਦਾ ਜੀ ਜਦ ਤੁਸੀਂ ਸਾਨੂੰ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ ਤੇ ਸ਼ੇਅਰ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇਸੇ ਤਰ੍ਹਾਂ ਹੀ ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦੇਖਣ ਨੂੰ ਲਿਆ ਕਰਾਂਗੇ ਜੀ। ਤੁਸੀਂ ਜ਼ਰੂਰ ਦੇਖਿਆ ਕਰਨਾ, ਜ਼ਰੂਰ ਦੇਖ ਕੇ ਕਮੈਂਟ ਕਰਿਆ ਕਰਨਾ ਜੀ। ਕਮੈਂਟ ਕਰਕੇ ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਜ਼ਿਲ੍ਹੇ ਦਾ ਜ਼ਰੂਰ ਨਾਂ ਲਿਖਿਆ ਕਰੋ, ਕਿਉਂ ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਫਲਾਣਾ ਬੰਦਾ ਆਪਾਂ ਨੂੰ ਫਲਾਣੇ ਪਿੰਡ ਤੋਂ ਆਪਾਂ ਨੂੰ ਕਮੈਂਟ ਕਰ ਰਿਹਾ, ਵਧੀਆ ਕਹਿ ਰਿਹਾ, ਮਤਲਬ ਆਪਾਂ ਤੁਹਾਡਾ ਪਿੰਡ ਦਾ ਵੀ ਜ਼ਰੂਰ ਨਾਂ ਬੋਲਿਆ ਕਰਾਂਗੇ। ਹੁਣ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ, ਤੁਸੀਂ ਨਾਂ ਤਾਂ ਯਾਨੀ ਸਾਰੇ ਮਤਲਬ ਭੈਣ ਭਾਈ ਜਿਹੜੇ ਕਮੈਂਟ ਕਰਦੇ ਨੇ ਆਪਣਾ ਨਾਂ ਤਾਂ ਜ਼ਰੂਰ ਲਿਖਦੇ ਹੋ, ਪਰ ਸਾਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਤੁਸੀਂ ਕਿਹੜੇ ਪਿੰਡ ਤੋਂ ਬੋਲਦੇ ਹੋ, ਕਿਹੜੇ ਪਿੰਡ ਤੋਂ ਸਾਨੂੰ ਕਮੈਂਟ ਕਰਦੇ ਹੋ, ਕਿਹੜੇ ਸ਼ਹਿਰ ਤੋਂ ਕਰਦੇ ਹੋ, ਸਾਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ। ਯਾਨੀ ਕੋਸ਼ਿਸ਼ ਤੁਸੀਂ ਅਸੀਂ ਵੀ ਕੋਸ਼ਿਸ਼ ਕਰਿਆ ਕਰਾਂਗੇ ਤੁਹਾਡਾ ਸਮੇਤ ਪਿੰਡ ਜ਼ਿਲ੍ਹੇ ਦੇ ਨਾਲ ਤੁਹਾਡਾ ਨਾਂ ਬੋਲੀਏ। ਹੁਣ ਅਸੀਂ ਨਾਂ ਤਾਂ ਜ਼ਰੂਰ ਬੋਲਾਂਗੇ ਜਿਹੜੇ ਭੈਣ ਭਾਈ ਆਪਾਂ ਨੂੰ ਪਸੰਦ ਕਰਦੇ ਨੇ, ਅਤੇ ਉਹਨਾਂ ਦੇ ਨਾਂ ਵੀ ਇਸੇ ਤਰ੍ਹਾਂ ਆਪਾਂ ਜਿਹੜੇ ਹੁਣ ਭੈਣਾਂ ਨੇ ਵੀਰ ਨੇ, ਵਿੱਚ ਭੈਣਾਂ ਨੇ ਵੀਰ ਨੇ, ਹਰੇਕ ਵੀਡੀਓ 'ਚ ਮਤਲਬ ਉਹਨਾਂ ਨੇ ਕਮੈਂਟ ਕਰਨਾ, ਆਪਾਂ ਨੂੰ ਨਾਈਸ ਕਹਿਣਾ, ਵਧੀਆ ਕਹਿਣਾ, ਅਤੇ ਉਹਨਾਂ ਦਾ ਜ਼ਰੂਰ ਆਪਾਂ ਮੈਂ ਪਹਿਲਾਂ ਹੁਣ ਦੱਸ ਰਹੀ ਹਾਂ ਅਤੇ ਬਾਕੀ ਫੇਰ ਵੀ ਤੁਹਾਨੂੰ ਵੀਡੀਓ ਰਾਹੀਂ ਦੱਸਾਂਗੇ। ਅਤੇ ਹੁਣ ਰੰਧਾਵਾ ਭੈਣ ਹੈ, ਇਹ ਆਪਾਂ ਨੂੰ ਹਰੇਕ ਵੀਡੀਓ 'ਚ ਉਹਨਾਂ ਨੇ ਆਪਣੀ ਵੀਡੀਓ ਨੂੰ ਪਸੰਦ ਕਰਨਾ ਅਤੇ ਕਮੈਂਟ ਜ਼ਰੂਰ ਕਰਦੀ ਹੈ। ਹੁਣ ਇੱਕ ਭੈਣ ਸਤਵਿੰਦਰ ਕੌਰ ਹੈ ਤੰਦੇ ਬੱਧੇ ਤੋਂ, ਅਤੇ ਉਹ ਭੈਣ ਵੀ ਆਪਾਂ ਨੂੰ ਹੁਣ ਉਹਨਾਂ ਦਾ ਨਾਮ ਲਿਖਿਆ ਹੋਇਆ ਸੀ ਪਿੰਡ ਤੰਦਾ ਬੱਧਾ, ਅਤੇ ਉਸ ਤਰ੍ਹਾਂ ਹੀ ਉਹ ਭੈਣ ਦਾ ਬਹੁਤ ਧੰਨਵਾਦ ਕਰਦੇ ਹਾਂ। ਹੁਣ ਵੀਰ ਇੱਕ ਤੇਜਾ ਸਿੰਘ ਕਮੇਡੀਅਨ, ਇਹ ਵੀ ਆਪਣੀ ਹਰੇਕ ਵੀਡੀਓ ਨੂੰ ਮਤਲਬ ਕਮੈਂਟ ਕਰਦਾ, ਇਹਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਹੁਣ ਭੈਣ ਨੇ ਵੀਰ ਨੇ ਆਪਾਂ ਨੂੰ ਕਮੈਂਟ ਕਰੇ ਨੇ, ਉਹਨਾਂ ਦਾ ਆਪਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਆਪਾਂ ਨੂੰ ਇਸੇ ਤਰ੍ਹਾਂ ਹੀ ਹੌਸਲਾ ਅਫਜ਼ਾਈ ਦਿੰਦੇ ਰਿਹਾ ਕਰੋ ਜੀ, ਅਸੀਂ ਤੁਹਾਡੇ ਹੌਸਲੇ ਨਾਲ ਹੀ ਫਿਰਦੇ ਹਾਂ ਜੀ। ਤੁਸੀਂ ਵੱਧ ਤੋਂ ਵੱਧ ਆਪਣਾ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਇਸੇ ਤਰ੍ਹਾਂ ਹੀ ਆਪਣਾ ਹੌਸਲਾ ਅਫਜ਼ਾਈ ਵੱਧਦਾ ਜੀ। ਅਤੇ ਹੁਣ ਤੁਹਾਡੇ ਨਾਂ ਬੋਲਣ ਜਾ ਰਿਹਾ ਜੀ ਜਿਹੜੇ ਆਪਣੀ ਲਿਸਟ ਵਿੱਚ ਲਿਖੇ ਹੋਏ ਨੇ, ਅਤੇ ਜ਼ਰੂਰ ਤੁਸੀਂ ਸੁਣਨਾ। ਆਪਣੀ ਵੀਡੀਓ ਅੱਗੇ ਬੁੱਧਵਾਰ ਨੂੰ ਆਉਂਦੀ ਸੀ, ਹੁਣ ਅੱਜ ਸੋਚਿਆ ਵੀ ਵੀਡੀਓ ਸਪੈਸ਼ਲ ਤੁਹਾਡੇ ਕਮੈਂਟਾਂ ਬਾਰੇ ਹੀ ਪਾਈਏ, ਅਤੇ ਇਸ ਕਰਕੇ ਆਪਾਂ ਨੇ ਵੀਡੀਓ ਸਪੈਸ਼ਲ ਤੁਹਾਡੇ ਕਮੈਂਟਾਂ ਵਾਸਤੇ ਹੀ ਬਣਾਈ ਹੈ। ਤੁਸੀਂ ਆਪਣੇ ਕਮੈਂਟਾਂ 'ਚ ਨਾਂ ਸੁਣਨੇ ਜ਼ਰੂਰ ਸੁਣਿਓ ਜੀ, ਜ਼ਰੂਰ ਮਤਲਬ ਆਪਣੀ ਹਰੇਕ ਵੀਡੀਓ ਨੂੰ ਇਸੇ ਤਰ੍ਹਾਂ ਹੀ ਦੇਖਿਆ ਕਰੋ ਜੀ। ਸਾਨੂੰ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਹਾਂ ਆਪਾਂ ਨੂੰ ਵੀ ਬੰਦੇ ਪਸੰਦ ਕਰ ਰਹੇ ਨੇ, ਆਪਣੀ ਵੀਡੀਓ ਨੂੰ ਦੇਖ ਰਹੇ ਨੇ, ਠੀਕ ਹੈ ਜੀ। ਅਤੇ ਹੁਣ ਆਪਣੀ ਬੁੱਧਵਾਰ ਨੂੰ ਵੀਡੀਓ ਦਿੱਤੀ, ਹੁਣ ਆਪਣੀ ਇੱਕ ਦੋ ਦਿਨ ਮਤਲਬ ਅੜਕ ਕੇ ਵੀਡੀਓ ਆਊਗੀ, ਜ਼ਰੂਰ ਤੁਹਾਨੂੰ ਵੀਡੀਓ ਪਾਵਾਂਗੇ। ਅਤੇ ਹੁਣ ਇਹ ਵੀਡੀਓ ਆਪਣੇ ਕਮੈਂਟ ਜ਼ਰੂਰ ਸੁਣਨੇ ਜੀ। ਧੰਨਵਾਦ ਜੀ ਸਾਰਿਆਂ ਦਾ। ਹੁਣ ਸੁਣੋ ਜੀ ਆਪਣੇ ਕਮੈਂਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Punjab De Pind 01 ਤੇ ਜਿਹੜੇ ਆਪਾਂ ਨੂੰ ਵੀਰ ਭੈਣ ਕਮੈਂਟ ਕਰਦੇ ਨੇ, ਆਪਾਂ ਉਹਨਾਂ ਨੂੰ ਕਮੈਂਟਾਂ ਦੇ ਧੰਨਵਾਦ ਕਰਨਾ ਚਾਹੁੰਦੇ ਹਾਂ। ਤੇ ਤੁਸੀਂ ਜ਼ਰੂਰ ਆਪਣੇ ਨਾਮ ਸੁਣਿਓ ਵੀਡੀਓ 'ਚ। ਵੀਰ ਜੇ ਕਿਸੇ ਭੈਣ ਦਾ ਵੀਰ ਦਾ ਨਹੀਂ ਨਾਮ ਆਇਆ ਤਾਂ ਆਪਾਂ ਅਗਲੀ ਵੀਡੀਓ 'ਚ ਜ਼ਰੂਰ ਉਹਨਾਂ ਦੇ ਨਾਮ ਬੋਲਿਆ ਕਰਾਂਗੇ। ਸਾਨੂੰ ਹੌਸਲਾ ਅਫਜ਼ਾਈ ਹੁੰਦੀ ਹੈ। ਤੁਸੀਂ ਆਪਣੇ ਜ਼ਰੂਰ ਨਾਮ ਲਿਖ ਕੇ ਦੱਸਿਆ ਕਰੋ ਕਿਹੜੇ ਵੀਰ ਦੀ, ਕਿਹੜੀ ਭੈਣ ਦੀ ਮਤਲਬ ਐਕਟਿੰਗ ਤੁਹਾਨੂੰ ਵਧੀਆ ਲੱਗਦੀ ਹੈ। ਤੇ ਹੁਣ ਤੁਹਾਨੂੰ ਅਸੀਂ ਨਾਮ ਬੋਲ ਕੇ ਦੱਸਦੇ ਹਾਂ ਜੀ, ਠੀਕ ਹੈ ਜੀ। ਜੋਧਾ ਭੁਰਥਲੇ ਤੋਂ ਕਰ ਰਿਹਾ ਕਮੈਂਟ ਵੀ, ਧੰਨਵਾਦ ਵੀਰ ਜੀ। ਸਤਵਿੰਦਰ ਕੌਰ, ਗੁਰਪ੍ਰੀਤ ਸਿੰਘ ਰੋਮੀ, ਸਤਵਿੰਦਰ ਸੰਧੂ, ਰਕੇਸ਼ ਸਿੰਘ, ਤੇਜਾ ਅਮਲੀ ਕਮੇਡੀਅਨ ਵੀਰ ਜੀ, ਰੰਧਾਵਾ ਕੌਰ, ਮਾਸਟਰ ਖੁੱਡੀ, ਅਮਨਦੀਪ ਨੂਰ, ਏਕਮ ਗਿੱਲ, ਗੱਲ ਸਮਝਦੀ ਹੈ, ਇਹ ਕਿਸੇ ਵੀਰ ਜੀ ਦਾ ਮਤਲਬ ਉਹ ਹੈ, ਆਈਡੀ ਦਾ ਨਾਮ ਲਿਖਿਆ ਹੋਇਆ ਹੈ। ਸਟੂਡੀਓ PV। ਇਹ ਭੈਣਾਂ ਨੇ ਜਿਹੜੇ ਨੇ ਕਮੈਂਟ ਕਰੇ ਨੇ, ਇਹਨਾਂ ਦਾ ਧੰਨਵਾਦ। ਤੇ ਆਪਾਂ ਦੂਜੀਆਂ ਭੈਣਾਂ ਦਾ ਕਰਦੇ ਹਾਂ। ਢੀਂਡਸਾ ਜੀ, ਇਹ ਸਤਵਿੰਦਰ ਕੌਰ ਭੈਣ ਹਰੇਕ ਮਤਲਬ ਵੀਡੀਓ 'ਚ ਆਪਾਂ ਨੂੰ ਕਮੈਂਟ ਕਰਦੇ ਆ, ਧੰਨਵਾਦ ਭੈਣ ਜੀ ਤੁਹਾਡਾ। ਗੁਰਵਿੰਦਰ ਸਿੰਘ ਹੋਲ, ਇਹ ਵੀ ਵੀਰ ਜੀ ਆਪਾਂ ਨੂੰ ਵੀਡੀਓ 'ਚ ਕਮੈਂਟ ਕਰਦਾ ਤੇ ਇਹਦਾ ਵੀ ਧੰਨਵਾਦ। ਕੁਲਦੀਪ ਖੁੱਡੀ, ਇਹ ਭੈਣ ਆਪਾਂ ਨੂੰ ਹਰੇਕ ਵੀਡੀਓ 'ਚ ਕਮੈਂਟ ਕਰਕੇ ਨਾਈਸ ਕਰਦੇ ਨੇ ਤੇ ਇਹਦਾ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ। ਕੁੰਜਲ ਜੈਨ, ਇਹ ਭੈਣ ਵੀ ਆਪਾਂ ਨੂੰ ਕਮੈਂਟ ਕਰਕੇ ਆਪਣਾ ਮਤਲਬ ਨਾਈਸ ਕਹਿੰਦੇ ਨੇ ਤੇ ਇਹ ਭੈਣ ਨੂੰ ਵੀ ਬਹੁਤ ਬਹੁਤ ਆਪਾਂ ਭੈਣਾਂ ਦਾ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਆਪਾਂ ਨੂੰ ਕਮੈਂਟ ਕਰਕੇ ਆਪਣੀ ਹੌਸਲਾ ਅਫਜ਼ਾਈ ਕਰਦੇ ਨੇ। ਤੇ ਤੁਸੀਂ ਜ਼ਰੂਰ ਆਪਣੀ ਹੌਸਲਾ ਅਫਜ਼ਾਈ ਕਰਿਆ ਕਰੋ, ਤੁਹਾਡੇ ਲਈ ਕਮੈਂਟ ਜ਼ਰੂਰ ਅਸੀਂ ਬੋਲਿਆ ਕਰਾਂਗੇ, ਭਾਵੇਂ ਸਾਨੂੰ ਸਪੈਸ਼ਲ ਵੀਡੀਓ ਨਾ ਬਣਾਉਣੀ ਪਵੇ, ਅਸੀਂ ਤੁਹਾਡੇ ਕਮੈਂਟਾਂ 'ਚ ਨਾਮ ਜ਼ਰੂਰ ਬੋਲਿਆ ਕਰਾਂਗੇ। ਸਾਨੂੰ ਵੀ ਹੌਸਲਾ ਮਿਲਦਾ ਕਿ ਤੁਸੀਂ ਸਾਡੇ ਵੀਡੀਓ ਨੂੰ ਕਮੈਂਟ ਕਰਦੇ ਹੋ, ਸਾਨੂੰ ਇਸ ਚੀਜ਼ ਦਾ ਹੀ ਹੌਸਲਾ ਅਫਜ਼ਾਈ ਬਹੁਤ ਹੈ ਕਿ ਤੁਸੀਂ ਸ਼ੇਅਰ ਵੀ ਜ਼ਰੂਰ ਕਰਦੇ ਹੋਵੋਗੇ। ਤੇ ਭੈਣ ਜੀ ਵੀਰ ਜੀ, ਤੁਹਾਨੂੰ ਹਰੇਕ ਜਣੀ ਵੀਡੀਓ 'ਚ ਤੁਸੀਂ ਇਹ ਨਹੀਂ ਕਹਿਣਾ ਵੀ ਸਾਡੇ ਕਮੈਂਟ ਨਹੀਂ ਬੋਲਦੇ, ਸਾਨੂੰ ਸਪੈਸ਼ਲ ਵੀਡੀਓ ਕਰਨੀ ਪਊ, ਪਰ ਤੁਹਾਡੇ ਨਾਮ ਜ਼ਰੂਰ ਬੋਲਾਂਗੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ ਜੀ।